ਸਤਿ ਸ਼੍ਰੀ ਅਕਾਲ ਦੋਸਤੋ। ਵੱਡੀ ਬਹੂ ਸਰਬੀ ਏਸੀ ਦੀ ਠੰਡ ਵਿੱਚ ਸੋਫੇ 'ਤੇ ਆਰਾਮ ਨਾਲ ਬੈਠੀ ਹੋਈ ਆਪਣਾ ਮੋਬਾਈਲ ਚਲਾ ਰਹੀ ਹੁੰਦੀ ਆ। ਜਿਵੇਂ ਹੀ ਛੋਟੀ ਬਹੂ ਮਨਪ੍ਰੀਤ ਰਾਸ਼ਨ ਤੇ ਸਬਜ਼ੀਆਂ ਲੈ ਕੇ ਘਰ ਆਈ ਤਾਂ ਸਰਬੀ ਕਹਿਣ ਲੱਗੀ, ਛੋਟੀ, ਮੇਰੇ ਲਈ ਇੱਕ ਗਲਾਸ ਪਾਣੀ ਦਾ ਲਿਆ ਦੇ। ਮਨਪ੍ਰੀਤ ਹੈਰਾਨ ਰਹਿ ਗਈ, ਸੋਚਣ ਲੱਗੀ, ਮੈਂ ਤਾਂ ਹੁਣੇ ਹੀ ਬਾਹਰੋਂ ਆਈ ਆਂ ਤੇ ਦੀਦੀ ਮੈਨੂੰ ਰਸੋਈ 'ਚ ਭੇਜ ਰਹੀ ਆ। ਪਰ ਉਸਨੇ ਕੁਝ ਨਹੀਂ ਕਿਹਾ ਤੇ ਚੁੱਪਚਾਪ ਪਾਣੀ ਲਿਆ ਦਿੱਤਾ। ਆਪਣੇ ਥੱਕੇ ਹੋਏ ਸਰੀਰ ਨੂੰ ਠੰਡਕ ਵਿੱਚ ਆਰਾਮ ਦੇਣ ਲਈ ਬੈਠ ਗਈ। ਉਸ ਵੇਲੇ ਸਰਬੀ ਕਹਿਣ ਲੱਗੀ, ਸੁਣ, ਅੱਜ ਡੁੱਗੂ ਨੂੰ ਨਾ ਚੌਲ ਬਣਾ ਦੀਂ, ਚੌਲ ਖਾਣ ਦਾ ਮਨ ਕਰ ਰਿਹਾ। ਕੱਪੜੇ ਛੱਤ 'ਤੇ ਸੁੱਕ ਗਏ ਹੋਣਗੇ, ਉਹਨਾਂ ਨੂੰ ਲਿਆ ਕੇ ਤੈਅ ਕਰ ਦੇਈਂ। ਸਬਜ਼ੀਆਂ ਤੇ ਫਲ ਫਰਿੱਜ 'ਚ ਰੱਖ ਦੀਂ, ਰਾਸ਼ਨ ਨੂੰ ਡੱਬਿਆਂ 'ਚ ਭਰ ਦੇਈਂ। ਕੁਝ ਡੱਬੇ ਗੰਦੇ ਆ, ਉਹਨਾਂ ਨੂੰ ਧੋ ਕੇ ਧੁੱਪ 'ਚ ਸੁਕਾ ਦੀਂ। ਤੇ ਕੱਚੇ ਅੰਬ ਲਿਆਂਦੇ ਆ? ਮਨਪ੍ਰੀਤ ਹੌਲੀ ਜਿਹੇ ਕਹਿੰਦੀ, ਹਾਂ ਦੀਦੀ, ਲਿਆਂਦੇ ਆ। ਤਾਂ ਸਰਬੀ ਕਹਿੰਦੀ, ਖਾਣਾ ਬਣਾਉਣ ਤੋਂ ਬਾਅਦ ਅੰਬ ਕੱਟ ਕੇ ਧੁੱਪ 'ਚ ਸੁਕਾ ਦੇਈਂ ਤੇ ਮਸਾਲਾ ਵੀ ਤਿਆਰ ਕਰ ਲਾ, ਅਚਾਰ ਦੇ 'ਚ ਦੇਰ ਨਹੀਂ ਹੋਣੀ ਚਾਹੀਦੀ। ਇੰਨਾ ਸਾਰਾ ਕੰਮ ਸੁਣਾ ਕੇ ਮਨਪ੍ਰੀਤ ਹੌਲੀ ਨਾਲ ਕਹਿੰਦੀ, ਦੀਦੀ, ਇੰਨਾ ਸਾਰਾ ਕੰਮ ਆ ਤਾਂ ਅੱਜ ਤੁਸੀਂ ਖਾਣਾ ਬਣਾ ਦਿਓ। ਸਰਬੀ ਗੁੱਸੇ 'ਚ ਆ ਗਈ, ਇੰਨਾ ਸਾਲਾਂ ਤੋਂ ਘਰ ਗ੍ਰਹਿਸਤੀ ਚਲਾਉਂਦੀ ਆ ਰਹੀ ਆਂ, ਹੁਣ ਮੈਨੂੰ ਵੀ ਤਾਂ ਆਰਾਮ ਚਾਹੀਦਾ। ਜੇ ਤੂੰ ਮੇਰੇ ਕਹਿਣ ਅਨੁਸਾਰ ਕੰਮ ਕਰੇਂਗੀ ਤਾਂ ਸਭ ਆਸਾਨੀ ਨਾਲ ਹੋ ਜਾਵੇਗਾ। ਤੈਨੂੰ ਕੰਮ ਤੇ ਸਮਾਂ ਸੰਭਾਲਣਾ ਨਹੀਂ ਆਉਂਦਾ। ਮਨਪ੍ਰੀਤ ਕਹਿੰਦੀ, ਦੀਦੀ, ਮੈਂ ਬਾਜ਼ਾਰ ਤੋਂ ਆਈ ਆਂ, ਥੋੜ੍ਹਾ ਆਰਾਮ ਵੀ ਨਹੀਂ ਕਰ ਸਕਦੀ? ਮੇਰੇ ਪੇਕੇ 'ਚ ਤਾਂ ਮੰਮੀ ਤੇ ਤਾਈ ਜੀ ਮਿਲ ਕੇ ਕੰਮ ਕਰਦੀਆਂ ਸੀ। ਜੇ ਤਾਈ ਜੀ ਬਾਜ਼ਾਰ ਜਾਂਦੀ ਤਾਂ ਮੰਮੀ ਖਾਣਾ ਤਿਆਰ ਕਰਦੇ ਸੀ, ਪਰ ਇੱਥੇ ਤਾਂ ਤੁਸੀਂ ਸਾਰਾ ਕੰਮ ਮੈਨੂੰ ਗਿਣਾ ਰਹੇ ਹੋ। ਜੇ ਅਸੀਂ ਮਿਲ ਕੇ ਕਰੀਏ ਤਾਂ ਕਿਸੇ 'ਤੇ ਵੀ ਬੋਝ ਨਹੀਂ ਪਵੇਗਾ। ਸਰਬੀ ਗੁੱਸੇ 'ਚ ਬੋਲੀ, ਤੈਨੂੰ ਆਏ ਹੋਏ ਚਾਰ ਮਹੀਨੇ ਹੋਏ ਆ ਤੇ ਤੂੰ ਮੈਨੂੰ ਉਲਟਾ ਜਵਾਬ ਦੇ ਰਹੀ ਆ। ਮੈਂ ਤੇਰੇ ਤੋਂ ਵੱਡੀ ਆ। ਮਨਪ੍ਰੀਤ ਤਿੱਖੇ ਸੁਰ 'ਚ ਬੋਲੀ, ਵੱਡੀ ਬਹੂ ਜੀ, ਮੈਂ ਛੋਟੀ ਬਹੂ ਆਂ ਕਿ ਨੌਕਰਾਣੀ? ਉਸ ਵੇਲੇ ਸੱਸ ਗੁਰਮੇਲ ਕੌਰ ਆ ਗਈ। ਉਹ ਕਹਿਣ ਲੱਗੀ, ਵੱਡੀ ਬਹੂ, ਮੈਂ ਕਾਫੀ ਸਮੇਂ ਤੋਂ ਦੇਖ ਰਹੀ ਹਾਂ ਕਿ ਛੋਟੀ ਬਹੂ ਦੇ ਆਉਣ ਤੋਂ ਬਾਅਦ ਤੂੰ ਘਰ ਕੰਮ ਵਿੱਚ ਦਿਲਚਸਪੀ ਲੈਣੀ ਛੱਡ ਦਿੱਤੀ। ਡੁੱਗੂ ਦਾ ਟਿਫਨ ਤੇ ਸਕੂਲ ਦੀ ਜ਼ਿੰਮੇਵਾਰੀ ਵੀ ਉਸ 'ਤੇ ਲਾ ਦਿੱਤੀ ਆ। ਕੀ ਛੋਟੀ ਬਹੂ ਦੇ ਆਉਣ ਨਾਲ ਤੇਰੀਆਂ ਜ਼ਿੰਮੇਵਾਰੀਆਂ ਮੁੱਕ ਗਈਆਂ? ਸਰਬੀ ਕਹਿਣ ਲੱਗੀ, ਮੈਂ ਆਪਣੇ ਕੰਮ ਤਾਂ ਕਰਦੀ ਹਾਂ ਨਾ, ਪਰ ਘਰ ਦੀ ਜ਼ਿੰਮੇਵਾਰੀ ਮੈਂ ਇੰਨੇ ਸਾਲਾਂ ਤੋਂ ਨਿਭਾ ਰਹੀ ਹਾਂ, ਹੁਣ ਮਨਪ੍ਰੀਤ ਮੈਨੂੰ ਆਰਾਮ ਨਹੀਂ ਦਵਾ ਸਕਦੀ? ਗੁਰਮੇਲ ਜੀ ਕਹਿਣ ਲੱਗੀ, ਇਸ ਤਰ੍ਹਾਂ ਨਹੀਂ ਹੁੰਦਾ, ਹੁਣ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਕਿ ਤੇਰੇ ਕੰਮ 'ਚ ਤੇਰੀ ਦਰਾਣੀ ਸਾਥ ਦੇ ਰਹੀ ਆ। ਦੋਵੇਂ ਮਿਲ ਕੇ ਕੰਮ ਕਰ ਲਓ, ਨਹੀਂ ਤਾਂ ਪਰਿਵਾਰ ਟੁੱਟ ਜਾਂਦੇ ਆ। ਸਰਬੀ ਗੁੱਸੇ 'ਚ ਬੋਲੀ, ਤੁਸੀਂ ਮੈਨੂੰ ਧਮਕੀ ਦੇ ਰਹੇ ਹੋ? ਮੈਂ ਕਿਸੇ ਤੋਂ ਡਰਦੀ ਨਹੀਂ, ਵੰਡ ਕਰ ਦਿਓ, ਮੈਨੂੰ ਵੀ ਆਜ਼ਾਦੀ ਮਿਲ ਜਾਵੇਗੀ। ਇਹ ਕਹਿ ਕੇ ਉਹ ਉੱਥੋਂ ਚਲੀ ਗਈ। ਗੁਰਮੇਲ ਜੀ ਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਵੱਡੀ ਬਹੂ ਇੰਝ ਕਹੇਗੀ। ਮਨਪ੍ਰੀਤ ਸਹਿਮੀ ਹੋਈ ਆਈ ਤੇ ਕਹਿਣ ਲੱਗੀ, ਮਾਂ ਜੀ, ਦੀਦੀ ਨੂੰ ਛੱਡੋ, ਜੋ ਕੰਮ ਉਹਨਾਂ ਨੇ ਕਿਹਾ ਮੈਂ ਕਰ ਲਵਾਂਗੀ। ਗੁਰਮੇਲ ਜੀ ਕਹਿਣ ਲੱਗੀ, ਜਦ ਤੱਕ ਮੈਂ ਜਿਉਂਦੀ ਹਾਂ ਇੰਨਾ ਸੁਣ ਲਿਆ, ਪਰ ਮੈਨੂੰ ਪਤਾ ਨਹੀਂ ਕੱਲ੍ਹ ਨੂੰ ਕੀ ਹੋਵੇ, ਇਸ ਲਈ ਪਰਿਵਾਰ ਦੀ ਭਲਾਈ ਲਈ ਹੁਣ ਵੰਡ ਕਰਨੀ ਪਵੇਗੀ। ਵੰਡ ਤੋਂ ਬਾਅਦ ਗੁਰਮੇਲ ਜੀ ਛੋਟੀ ਬਹੂ ਦੇ ਨਾਲ ਰਹਿਣ ਲੱਗ ਜਾਂਦੀ ਆ। ਮਨਪ੍ਰੀਤ ਨੂੰ ਵੀ ਚੰਗਾ ਲੱਗ ਰਿਹਾ ਸੀ। ਸਰਬੀ ਨੇ ਵਿਹੜੇ ਦੇ ਵਿੱਚ ਕੰਧ ਖੜ੍ਹੀ ਕਰਵਾ ਦਿੱਤੀ।
ਉਹ ਖੁਸ਼ ਸੀ ਕਿ ਹੁਣ ਸਾਰੇ ਕੰਮਾਂ ਤੋਂ ਮੁਕਤ ਹੋ ਗਈ ਆ, ਪਰ ਉਸਦਾ ਪਤੀ ਰੌਣਕ ਖੁਸ਼ ਨਹੀਂ ਸੀ। ਇੱਕ ਰਾਤ ਡੁੱਗੂ ਨੂੰ ਬੁਖਾਰ ਹੋ ਗਿਆ। ਸਰਬੀ ਨੇ ਆਟੋ ਕਰਕੇ ਉਸ ਨੂੰ ਹਸਪੀਟਲ ਪਹੁੰਚਾਇਆ। ਰਾਤ ਭਰ ਉਹ ਪਰੇਸ਼ਾਨ ਵਿੱਚ ਸੀ। ਸਵੇਰੇ ਹੋਣ 'ਤੇ ਥੋੜ੍ਹੀ ਰਾਹਤ ਮਿਲੀ, ਪਰ ਉਸ ਨੂੰ ਆਪਣੇ ਸੱਸ, ਦਿਓਰ ਤੇ ਦਰਾਣੀ ਦੀ ਬੜੀ ਯਾਦ ਆ ਰਹੀ ਸੀ। ਉਹ ਰੋਣ ਲੱਗ ਪਈ। ਇੰਨੇ 'ਚ ਹੀ ਉਸ ਦੇ ਪਿੱਛੇ ਕੋਈ ਆਇਆ, ਉਹ ਮਨਪ੍ਰੀਤ ਸੀ। ਸਰਬੀ ਹੈਰਾਨ ਹੋ ਗਈ। ਮਨਪ੍ਰੀਤ ਨੇ ਪੁੱਛਿਆ, "ਦੀਦੀ, ਤੁਸੀਂ ਇੱਥੇ?" ਸਰਬੀ ਰੋ ਪਈ ਤੇ ਕਹਿਣ ਲੱਗੀ, "ਡੁੱਗੂ ਨੂੰ ਰਾਤ ਬਹੁਤ ਬੁਖਾਰ ਸੀ। ਤੇਰਾ ਵੀਰ ਵੀ ਬਾਹਰ ਗਏ ਹੋਏ ਸੀ। ਮੈਂ ਇਕੱਲੀ ਸੀ।" ਮਨਪ੍ਰੀਤ ਨੇ ਕਿਹਾ, "ਦੀਦੀ, ਅਸੀਂ ਹਾਂ ਨਾ, ਤੁਸੀਂ ਕਿਉਂ ਇਕੱਲੇ ਹੋ?" ਉਸ ਦੀ ਗੱਲ ਸੁਣ ਕੇ ਸਰਬੀ ਦੀਆਂ ਅੱਖਾਂ ਭਰ ਆਈਆਂ। ਫਿਰ ਉਹ ਸਾਰੇ ਹਸਪਤਾਲ ਦੇ ਕੰਮ ਕਰਵਾਉਣ ਲੱਗ ਪਈ। ਦੋ ਦਿਨਾਂ ਬਾਅਦ ਡੱਗੂ ਠੀਕ ਹੋ ਗਿਆ। ਜਦੋਂ ਸਰਬੀ ਘਰ ਆਈ, ਉਹ ਸੱਸ ਅਤੇ ਮਨਪ੍ਰੀਤ ਨੂੰ ਰੋਕ ਕੇ ਕਹਿਣ ਲੱਗੀ, "ਮਾਂ ਜੀ, ਤੁਸੀਂ ਠੀਕ ਹੀ ਕਹਿੰਦੇ ਸੀ, ਘਰ ਦਾ ਨਹੀਂ ਕੰਮ ਦਾ ਬਟਵਾਰਾ ਹੋਣਾ ਚਾਹੀਦਾ ਸੀ। ਮੈਂ ਆਪਣੇ ਹੰਕਾਰ ਵਿੱਚ ਘਰ ਤੋੜ ਬੈਠੀ, ਮਾਫ਼ ਕਰ ਦਿਓ। ਕੀ ਅਸੀਂ ਫਿਰ ਮਿਲ ਕੇ ਨਹੀਂ ਰਹਿ ਸਕਦੇ?" ਗੁਰਮੇਲ ਜੀ ਸੋਚ ਕੇ ਕਹਿਣ ਲੱਗੀ, "ਪਰਿਵਾਰ ਵੱਖਰਾ ਰਹੇ, ਪਰ ਦਿਲ ਨਹੀਂ ਵੱਖਰੇ ਹੋਣੇ ਚਾਹੀਦੇ।" ਸਰਬੀ ਘਰ ਅੰਦਰ ਆਈ ਤੇ ਕੰਧ ਤੁੜਵਾਉਣ ਲਈ ਮਜ਼ਦੂਰ ਲਿਆਈ। ਉਹ ਕਹਿੰਦੀ, "ਚਾਹੇ ਰਸੋਈ ਵੱਖਰੀ ਰਵੇ, ਪਰ ਅਸੀਂ ਸਦੀਆਂ ਲਈ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਰਹਾਂਗੇ।" ਸਭ ਨੇ ਉਸ ਨੂੰ ਗਲੇ ਨਾਲ ਲਾ ਲਿਆ। ਰੌਣਕ ਵੀ ਖੁਸ਼ ਹੋ ਗਿਆ। ਸੋ ਦੋਸਤੋ, ਅੱਜ ਕੱਲ੍ਹ ਘਰ ਵੱਖਰੇ ਹੋ ਜਾਂਦੇ ਆ, ਪਰ ਦਿਲ ਨਹੀਂ। ਪਰਿਵਾਰ ਦੀ ਅਹਿਮੀਅਤ ਸਮਝੋ, ਕਿਉਂਕਿ ਅਸਲ ਸਾਥੀ ਉਹੀ ਹੁੰਦੇ ਆ। ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ।